ਚਾਰੇ ਚੁਫੇਰੇ ਫੁੱਲ ਲੱਗੇ ਨੇ, ਚਾਰੇ ਚੁਫੇਰੇ ਜਾਲੀਆਂ ਲੱਗੀਆਂ ਰੰਗ ਬਰੰਗੇ। ਗੇਟ ਅੰਦਰ ਕੋਈ ਵੀ ਸਮਾਨ ਲੈ ਕੇ ਜਾਣਾ ਸਭ ਤੋਂ ਪਹਿਲਾਂ ਤਾਂ ਮਨ੍ਹਾ ਗਾ। ਤੇ ਫੁੱਲ ਬਹੁਤ ਸੋਹਣੇ ਲੱਗੇ ਨੇ, ਸਾਰਾ ਕੁਝ ਬਹੁਤ ਘੈਂਟ ਲੱਗਿਆ ਹੋਇਆ। ਇੱਥੇ ਸਟੈਚੂ ਬਣਿਆ ਹੋਇਆ ਸੀਗਾ, ਸ਼ੀਸ਼ੇ ਦੇ ਵਿੱਚ ਬੰਦ ਸੀਗਾ ਤੇ ਉਹ ਸਟੈਚੂ ਨੂੰ ਬਾਹਰ ਕੱਢ ਦਿੱਤਾ ਗਿਆ। ਤੇ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Gill Mansa Wala ਤੇ ਅੱਜ ਆਪਾਂ ਪਹੁੰਚੇ ਹਾਂ ਸਿੱਧੂ ਮੂਸੇਵਾਲੇ ਦੇ ਪਿੰਡ ਮੂਸੇ ਤੇ, ਜਿੱਥੇ ਸਿੱਧੂ ਮੂਸੇਵਾਲੇ ਦੀ ਸਮਾਧ ਹੁੰਦੀ ਸੀ ਨਾ, ਉੱਥੇ ਹੁਣ ਪਾਰਕ ਜਿਹੜਾ ਬਣ ਚੁੱਕਿਆ। ਪਹਿਲਾਂ ਇਹਦਾ ਕੰਮ ਚੱਲ ਰਿਹਾ ਸੀ, ਤਾਂ ਕਰਕੇ ਇਹਦੀ ਵੀਡੀਓ ਸੀ ਜਿਹੜੀ ਕਿਸੇ ਨੇ ਨਹੀਂ ਪਾਈ, ਤੇ ਹੁਣ ਜਿਹੜਾ ਪਾਰਕ ਆ ਉਹ ਬਣ ਕੇ ਤਿਆਰ ਵੀ ਹੋ ਗਿਆ। ਤੇ ਆਹ ਜਿਹੜਾ ਮੇਰੇ ਪਿੱਛੇ ਤੁਸੀਂ ਲੱਗਿਆ ਸਾਹਮਣੇ ਗੇਟ ਦੇਖ ਰਹੇ ਹੋ, ਇਹ ਗੇਟ ਵੀ ਬਣ ਚੁੱਕਿਆ ਤੇ ਸਾਰਾ ਪਾਰਕ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਇਹਦੇ ਅੰਦਰ ਗੇਟ ਅੰਦਰ ਕੋਈ ਵੀ ਸਮਾਨ ਲੈ ਕੇ ਜਾਣਾ ਸਭ ਤੋਂ ਪਹਿਲਾਂ ਤਾਂ ਮਨ੍ਹਾ ਗਾ। ਤੇ ਇਹ ਤੁਸੀਂ ਪਾਰਕ ਦੇਖ ਲਓ ਸਾਹਮਣੇ, ਇਹਦੇ ਚਾਰੇ ਚੁਫੇਰੇ ਫੁੱਲ ਲੱਗੇ ਨੇ, ਚਾਰੇ ਚੁਫੇਰੇ ਜਾਲੀਆਂ ਲੱਗੀਆਂ ਰੰਗ ਬਰੰਗੀਆਂ ਤੇ ਚਿੱਟੇ ਰੰਗ ਦੇ ਫੁੱਲ ਨੇ ਜਿਹੜੇ ਚਾਰੇ ਪਾਸੇ ਤੁਸੀਂ ਦੇਖ ਸਕਦੇ ਹੋ। ਇਹ ਜਿਹੜਾ ਪਾਰਕ ਹੈ ਸਾਈਡ ਤੇ ਘਾਹ ਵੀ ਲੱਗਿਆ ਹੋਇਆ। ਤੇ ਹੁਣ ਆਪਾਂ ਚੱਲਦੇ ਹਾਂ ਸਿੱਧਾ ਅੱਗੇ ਸਮਾਧ ਤੇ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਸਾਰੀ ਗੱਲਬਾਤ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ ਤੇ ਦੇਖਦੇ ਹਾਂ ਕਿਹੋ ਜਿਹਾ ਪਾਰਕ ਬਣਿਆ। ਦੇਖੋ ਤੁਸੀਂ ਕਰੋ ਚੈੱਕ, ਫੁੱਲ ਬਹੁਤ ਸੋਹਣੇ ਲੱਗੇ ਨੇ, ਸਾਰਾ ਕੁਝ ਬਹੁਤ ਘੈਂਟ ਲੱਗਿਆ ਹੋਇਆ। ਤੇ ਜਿੱਥੇ ਪਹਿਲਾਂ ਸਿੱਧੂ ਮੂਸੇਵਾਲੇ ਦੀ ਸਮਾਧ ਦੇ ਵਿੱਚ ਜਿੱਥੇ ਸ਼ੀਸ਼ਾ ਲੱਗਿਆ ਹੁੰਦਾ ਸੀ, ਤੁਸੀਂ ਦੇਖਿਆ ਹੋਣਾ ਪਹਿਲਾਂ ਇੱਕ ਵਾਰੀ ਸ਼ੀਸ਼ੇ ਦੇ ਵਿੱਚ ਜਿਹੜਾ ਸਟੈਚੂ ਸੀਗਾ ਉਹ ਬੰਦ ਕੀਤਾ ਗਿਆ ਹੋਇਆ ਸੀ। ਤੇ ਇਹ ਉਹ ਟਾਹਲੀ ਹੈਗੀ ਜਿੱਥੇ ਬਾਈ ਸਿੱਧੂ ਮੂਸੇਵਾਲੇ ਦਾ ਸੰਸਕਾਰ ਹੋਇਆ ਸੀ ਇਸ ਖੇਤ ਦੇ ਵਿੱਚ, ਟਾਹਲੀ ਵਾਲੇ ਖੇਤ ਦੇ ਵਿੱਚ। ਬਾਈ ਦਾ ਗੀਤ ਹੈ ਜਿਹੜਾ ਉਹ ਵੀ ਆਉਣਾ ਗਾ ਤੇ ਉਹ ਵੀ ਆਪਾਂ ਸਾਰਿਆਂ ਨੇ ਸੁਣਨਾ ਜਦੋਂ ਆਇਆ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਇਹ ਦੇਖੋ ਬਾਈ, ਜਿਹੜਾ ਇੱਥੇ ਸਟੈਚੂ ਬਣਿਆ ਹੋਇਆ ਸੀਗਾ ਸ਼ੀਸ਼ੇ ਦੇ ਵਿੱਚ ਬੰਦ ਸੀਗਾ ਤੇ ਉਹ ਸਟੈਚੂ ਨੂੰ ਬਾਹਰ ਕੱਢ ਦਿੱਤਾ ਗਿਆ। ਤੇ ਆਹ ਦੇਖ ਲਓ ਭਰਾਵੋ, ਇਸ ਤਰੀਕੇ ਦੀ ਜਿਹੜੀ ਸਮਾਧ ਹੈ ਹੁਣ ਉਹ ਦੇਖਣ ਨੂੰ ਮਿਲੂਗੀ। ਤੇ ਪਾਰਕ ਦਾ ਗੇਟ ਹੈ ਜਿਹੜਾ, ਇਹਦਾ ਵੀ ਕੁਛ ਸਮਾਂ ਰੱਖਿਆ ਗਿਆ, ਉਹ ਵੀ ਤੁਹਾਨੂੰ ਮੈਂ ਦਿਖਾਊਂਗਾ ਵੀ ਇੱਥੇ ਕਦੋਂ ਤੁਸੀਂ ਆ ਸਕਦੇ ਹੋ, ਸਰਦੀਆਂ ਦੇ ਵਿੱਚ ਕਿਹੜੇ ਟਾਈਮ ਆਉਣਾ ਤੇ ਗਰਮੀ ਦੇ ਵਿੱਚ ਕਿਹੜੇ ਟਾਈਮ ਆਉਣਾ, ਉਹਦਾ ਸਾਰੇ ਦਾ ਟਾਈਮਿੰਗ ਰੱਖੀ ਹੋਈ ਹੈ ਪ੍ਰੋਪਰ। ਤੇ ਇੱਧਰਲੇ ਪਾਸੇ ਆਹ ਜਿਹੜੀ ਝੋਪੜੀ ਤੁਸੀਂ ਦੇਖ ਰਹੇ ਹੋ, ਇੱਥੇ ਪੁਲਿਸ ਰਹਿੰਦੀ ਹੈਗੀ। ਤੇ ਇੱਧਰਲੇ ਪਾਸੇ ਇਹ ਉਹ ਟਾਹਲੀ ਹੈ ਜਿਹੜੀ ਤੁਸੀਂ ਸਾਰਿਆਂ ਨੇ ਦੇਖੀ ਹੈ ਸਮਾਧ ਵਾਲੀ। ਤੇ ਇੱਥੇ ਇਹ ਬਾਈ ਹੋਰੇ ਆਏ ਹੋਏ ਸੀ, ਇਹ ਮੋਹਾਲੀ ਤੋਂ ਆਏ ਸੀਗੇ ਸਪੈਸ਼ਲ ਦੇਖਣ ਵਾਸਤੇ। ਤੇ ਦੇਖੋ ਇਹ ਤੋਂ ਬਾਅਦ ਤੁਹਾਨੂੰ ਮੈਂ ਹਵੇਲੀ ਦੇ ਵਿੱਚ ਵੀ ਲੈ ਕੇ ਚੱਲੂੰ। ਆਹ ਦੇਖੋ ਸਮਾਧ ਦਾ ਖੁੱਲ੍ਹਣ ਦਾ ਗੇਟ ਕੀ ਹੈ, ਟਾਈਮ ਕੀ ਹੈ, ਸਵੇਰੇ ਅੱਠ ਤੋਂ ਛੇ ਵਜੇ ਤੱਕ ਗਰਮੀਆਂ 'ਚ, ਨੌ ਤੋਂ ਛੇ ਵਜੇ ਤੱਕ ਸਰਦੀਆਂ 'ਚ, ਛੇ ਤੋਂ ਸ਼ਾਮ ਦੇ ਛੇ ਵਜੇ ਤੋਂ ਸਵੇਰੇ ਨੌ ਵਜੇ ਤੱਕ ਗੇਟ ਹੈ ਜਿਹੜਾ ਬੰਦ ਰਹੂਗਾ। ਤੇ ਇੱਧਰਲੇ ਪਾਸੇ ਬਾਜ਼ਾਰ ਆ ਗਏ ਸੜਕ ਦੇ ਓਪੋਜਿਟ ਸਾਈਡ, ਸਮਾਧ ਦੇ ਬਿਲਕੁਲ ਸਾਹਮਣੇ। ਤੇ ਇੱਥੇ ਦੁਕਾਨਾਂ ਨੇ ਜਿਹੜੀਆਂ ਅੱਧੀਆਂ ਖੁੱਲ੍ਹ ਚੁੱਕੀਆਂ ਸੀ ਤੇ ਅੱਧੀਆਂ ਖੁੱਲ੍ਹੀਆਂ ਨਹੀਂ ਸੀ, ਕਿਉਂਕਿ ਆਪਾਂ ਪਹਿਲਾਂ ਵਗ ਗਏ ਸੀ ਅੱਜ। ਤੇ ਸਾਰੀ ਗੱਲਬਾਤ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਦਿਖਾਊਂਗਾ। ਟਾਈਮ ਸਾਢੇ ਕੁ ਗਿਆਰਾਂ ਬਾਰਾਂ ਹੋ ਗਏ ਸੀਗੇ, ਵੈਸੇ ਜਲਦੀ ਤਾਂ ਕੋਈ ਨਹੀਂ ਸੀ, ਪਰ ਦੁਕਾਨਾਂ ਸੀ ਜਿਹੜੀਆਂ ਅੱਧੀਆਂ ਖੁੱਲ੍ਹ ਚੁੱਕੀਆਂ ਸੀ, ਅੱਧੀਆਂ ਰਹਿੰਦੀਆਂ ਸੀ। ਕੁਛ ਮੀਂਹ ਵਾਲਾ ਮੌਸਮ ਜਿਹਾ ਸੀਗਾ ਅੱਜ।
ਤੇ ਤੁਹਾਨੂੰ ਮੈਂ ਦਿਖਾਉਣਾ, ਦੇਖੋ ਇੱਥੋਂ ਤੁਸੀਂ ਕੁਛ ਮਰਜ਼ੀ ਬਾਈ ਦਾ ਫੋਟੋ ਲੈਣੀ ਆ ਫੋਟੋ ਲੈ ਲਓ। ਤੇ ਇੱਧਰ ਬਾਥਰੂਮ ਵੀ ਨਵੇਂ ਨੇ ਜਿਹੜੇ ਉਹ ਬਣ ਚੁੱਕੇ ਨੇ। ਇੱਥੇ ਬਾਥਰੂਮਾਂ ਦੀ ਦਿੱਕਤ ਬਹੁਤ ਜ਼ਿਆਦਾ ਆਉਂਦੀ ਸੀ ਤੇ ਇੱਥੇ ਵਾਟਰ ਕੂਲਰ ਵੀ ਲੱਗ ਜਾਣਾ। ਤੇ ਬਾਕੀ ਤੁਹਾਨੂੰ ਜੇ ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਇਹ ਤੋਂ ਬਾਅਦ ਤੁਹਾਨੂੰ ਮੈਂ ਲੈ ਕੇ ਚੱਲਦਾ ਸਿੱਧਾ ਹਵੇਲੀ ਦੇ ਵਿੱਚ, ਚੱਲਦੇ ਆਪਾਂ ਉੱਥੇ ਜਾ ਕੇ ਮਿਲਦੇ ਹਾਂ। ਲਓ ਜੀ, ਆਪਾਂ ਪਹੁੰਚ ਗਏ ਸਿੱਧਾ ਹਵੇਲੀ ਦੇ ਵਿੱਚ। ਤੇ ਇੱਥੇ ਕੀ ਕੀ ਹੈ ਨਵੀਂ ਚੀਜ਼ ਦੇਖਣ ਨੂੰ ਮਿਲੂਗੀ। ਇੱਥੇ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਣਾ ਆ ਬਾਈ ਸਿੱਧੂ ਮੂਸੇਵਾਲੇ ਦੇ ਦੋ ਕੁੱਤੇ ਨੇ ਜਿਹੜੇ ਸ਼ੇਰਾ ਤੇ ਬਘੇਰਾ, ਆਹ ਦੇਖ ਲਓ ਭਰਾਵੋ ਸਾਹਮਣੇ ਸੁੱਤੇ ਪਏ ਨੇ। ਇਹਨਾਂ ਦਾ ਵੀ ਵਿਚਾਰਿਆਂ ਦਾ ਜੀ ਜਿਹਾ ਲੱਗਣੋਂ ਹਟ ਗਿਆ। ਪਹਿਲਾਂ ਇਹ ਬੜਾ ਭੌਂਕਦੇ ਤੇ ਹੁਣ ਇਹ ਇਹ ਭੌਂਕਣੋਂ ਵੀ ਹਟ ਗਏ ਵਿਚਾਰੇ। ਤੇ ਬਾਕੀ ਤੁਹਾਨੂੰ ਇੱਧਰ ਦੇਖ ਲਓ, ਸੰਗਤਾਂ ਆਈਆਂ ਹੋਈਆਂ ਨੇ, ਦੂਰੋਂ ਦੂਰੋਂ ਲੋਕ ਨੇ ਜਿਹੜੇ ਉਹ ਆਏ ਹੋਏ ਨੇ। ਤੇ ਇਹ ਨੇ ਦੋ ਸਿੱਧੂ ਮੂਸੇਵਾਲੇ ਦੇ ਟਰੈਕਟਰ ਉਨਾਹਠ ਗਿਆਰਾਂ ਜਿਹੜੇ ਦੋ ਹੀ ਬਣੇ ਸੀ ਤੇ ਦੋ ਹੀ ਆ ਖੜੇ ਨੇ ਬਸ। ਜ਼ਿੰਦਗੀ ਦੇ ਵਿੱਚ ਦੇਖੇ ਵੀ ਦੋ ਹੀ ਸੀ। ਤੇ ਆਹ ਬਾਈ ਸਿੱਧੂ ਮੂਸੇਵਾਲੇ ਦਾ ਮੈਨੂੰ ਲੱਗਦਾ ਬੁਲਟ ਖੜਾ ਤੇ ਪਰ ਮੈਂ ਇਹ 'ਤੇ ਜਿਵੇਂ ਪਹਿਲਾਂ ਬਾਈ ਦੇ ਇੰਟਰਵਿਊ ਦੇ ਵਿੱਚ ਸੁਣਿਆ ਸੀਗਾ ਵੀ ਇਹ 'ਤੇ ਸੰਤਾਂ ਦੀ ਫੋਟੋ ਛਾਪੀ ਹੋਈ ਸੀ, ਪਰ ਇਸ 'ਤੇ ਮੈਨੂੰ ਸੰਤ ਸੰਤਾਂ ਦੀ ਫੋਟੋ ਹੈ ਜਿਹੜੀ ਉਹ ਨਹੀਂ ਦਿਖੀ। ਤੇ ਇਹ ਸਿੱਧੂ ਮੂਸੇਵਾਲੇ ਬਾਈ ਦੀ ਥਾਰ ਤੇ ਜੀਪ ਖੜੀ ਹੈ ਜਿਹਦੇ ਗੋਲੀਆਂ ਚਲਾਈਆਂ ਗਈਆਂ ਸੀ। ਤੇ ਇੱਧਰ ਟਰਾਲਾ ਆ ਗਿਆ ਤੇ ਇੱਧਰ ਆ ਗਿਆ ਬਾਈ ਦਾ ਅਰਜਨ ਤੇ ਇੱਧਰ ਛੋਟਾ ਟਰਾਲੀ ਆ ਗਈ, ਟਰਾਲੀ ਹੈ ਜਿਹੜੀ ਇਹ। ਤੇ ਬਾਕੀ ਤੁਹਾਨੂੰ ਜਿਹੜੇ ਹਵੇਲੀ ਦੇ ਵਿੱਚ ਦੋ ਸਟੈਚੂ ਲੱਗੇ ਨੇ ਉਹ ਵੀ ਦਿਖਾਉਣਾ। ਲਓ ਜੀ, ਇੱਕ ਸਟੈਚੂ ਇਹ ਹੈ ਤੇ ਇੱਕ ਸਟੈਚੂ ਜਿਹੜਾ ਤੁਸੀਂ ਪਹਿਲਾਂ ਸਾਰਿਆਂ ਨੇ ਦੇਖਿਆ ਹੋਣਾ, ਇੱਕ ਆਹ ਸਟੈਚੂ, ਉਹ ਦੂਜਾ ਸਟੈਚੂ ਜਿਹੜਾ ਹੁਣ ਨਵਾਂ ਲੱਗਿਆ। ਜੇ ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਇੱਧਰ ਉਹ ਛੋਟੀ ਜੀਪ ਖੜੀ ਹੈ ਤੇ ਹਵੇਲੀ ਹੈ ਜਿਹੜੀ ਜਮਾਂ ਸੁੰਨੀ ਰਹਿ ਗਈ ਭਰਾਵੋ, ਦੇਖ ਲਓ। ਆਉਣ ਨੂੰ ਦਿਲ ਕਰਦਾ ਪਰ ਉਹ ਗੱਲ ਨਹੀਂ ਬਣਦੀ ਜਿਹੜੀ ਬਾਈ ਦੇ ਪਹਿਲਾਂ ਜਦੋਂ ਹੁੰਦਾ ਸੀ ਨਾ, ਉਦੋਂ ਆਇਆ ਕਰਦੇ ਸੀ, ਉਦੋਂ ਬਹੁਤ ਜੀਅ ਲੱਗਿਆ ਕਰਦਾ ਸੀ, ਪਰ ਹੁਣ ਆਉਣ ਨੂੰ ਦਿਲ ਤਾਂ ਕਰਦਾ ਪਰ ਉਹ ਗੱਲ ਨਹੀਂ ਬਣਦੀ। ਜੇ ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਤੁਸੀਂ ਆਖਰੀ ਵਾਰੀ ਹਵੇਲੀ ਦੇ ਵਿੱਚ ਕਦੋਂ ਆਏ ਸੀ। ਧੰਨਵਾਦ।